ਇੱਕ ਇੱਕ ਦੋ ਨਾ ਖਬਰਾਂ ਚਲਦੀਆਂ ਪਈਆਂ ਐ ਫੇਸਬੁੱਕ ਤੇ ਨੈਟ ਤੇ ਸੋਸ਼ਲ ਮੀਡੀਆ ਤੇ ਕਿ ਅਸੀਂ ਕਾਂਗਰਸ ਦੀ ਹਮਾਇਤ ਕਰਦੇ ਪਏ ਆ ਤੇ ਸੁਖਵਿੰਦਰ ਸਾਡੀ ਬਾਪੂ ਜੀ ਦੀ ਲੜਾਈ ਹੋ ਗਈ ਹੈ ਬਈ ਆ ਡਾ ਡਾ ਇਹ ਐਸੀ ਕੋਈ ਗੱਲ ਨਹੀਂ ਐ ਅਸੀਂ ਸਾਰੇ ਇਕੱਠੇ ਆ ਤੇ ਸਾਡੀ ਜਥੇਬੰਦੀ ਨਹੀਂ ਅਸੀਂ ਫੈਸਲਾ ਲਿੱਤਾ ਸੀ ਵੀ ਇਲੈਕਸ਼ਨ ਨਾ ਤਾਂ ਇਲੈਕਸ਼ਨ ਲੜਨਾ ਹੈ ਨਾ ਕਿਸੇ ਦੀ ਹਮਾਇਤ ਕਰਨੀ ਹੈ ਇਸ ਲਈ ਸਾਧ ਸੰਗਤ ਜੀ ਅਸੀਂ ਜਿਹੜੀਆਂ ਇਹ ਖਬਰਾਂ ਆ ਰਹੀਆਂ ਐ ਵੀ ਅਸੀਂ ਕਾਂਗਰਸ ਦੀ ਮਦਦ ਕਰਦੇ ਪਏ ਆ ਇਹ ਬਿਲਕੁਲ ਗਲਤ ਹੈ ਝੂਠੀ ਖਬਰ ਹੈ ਇਹਦੇ ਵਿੱਚ ਕੋਈ ਵੀ ਸਚਾਈ ਨਹੀਂ ਹੈ ਕਿਉਂਕਿ ਮੈਂ ਹੋ ਗਿਆ ਬਾਪੂ ਜੀ ਹੋਗੇ ਸਕਵਿੰਦਰ ਹੋ ਗਿਆ ਸਤਵੰਤ ਸਿੰਘ ਦਾ ਪਰਿਵਾਰ ਅਸੀਂ ਬਿਲਕੁਲ ਇਕੱਠੇ ਆ ਸਾਡੇ ਵਿੱਚ ਕੋਈ ਐਸੀ ਲੜਾਈ ਝਗੜੇ ਵਾਲੀ ਗੱਲ ਨਹੀਂ ਹੈ ਤੇ ਅਸੀਂ ਰਲ ਕੇ ਹੀ ਫੈਸਲਾ ਲਿਆ ਸੀ ਵੀ ਅਸੀਂ ਕਿਸੇ ਦੀ ਹਮਾਇਤ ਨਹੀਂ ਕਰਨੀ ਤੇ ਨਾ ਅਸੀਂ ਇਲੈਕਸ਼ਨ ਲੜਨਾ ਹੈ ਇਸ ਲਈ ਜੋ ਵੀ ਖਬਰਾਂ ਸੋਸ਼ਲ ਮੀਡੀਆ ਤੇ ਚਲਦੀਆਂ ਪਈਆਂ ਐ ਹਮਾਇਤ ਦੀਆਂ ਜਾਂ ਹੋਰ ਵੀ ਸਾਡੀ ਆਪਸ ਦੀਆਂ ਉਹ ਬਿਲਕੁਲ ਝੂਠ ਹੈ ਉਦੇ ਵਿੱਚ ਭੋਰਾ ਵੀ ਸੱਚਾਈ ਨਹੀਂ ਹੈ ਇੱਕ ਇੱਕ ਦੋ ਨਾ ਖਬਰਾਂ ਚਲਦੀਆਂ ਪਈਆਂ ਐ ਫੇਸਬੁੱਕ ਤੇ ਨੈਟ ਤੇ ਸੋਸ਼ਲ ਮੀਡੀਆ ਤੇ ਕਿ ਅਸੀਂ ਕਾਂਗਰਸ ਦੀ ਹਮਾਇਤ ਕਰਦੇ ਪਏ ਆ ਤੇ ਸੁਖਵਿੰਦਰ ਸਾਡੀ ਬਾਪੂ ਜੀ ਦੀ ਲੜਾਈ ਹੋ ਗਈ ਹੈ ਪਿਆ ਡਾ ਡਾ ਇਹ ਐਸੀ ਕੋਈ ਗੱਲ ਨਹੀਂ ਹੈ ਅਸੀਂ ਸਾਰੇ ਇਕੱਠੇ ਆ ਤੇ ਸਾਡੀ ਜਿੱਥੇ ਬੰਦੀ ਨਹੀਂ ਅਸੀਂ ਫੈਸਲਾ ਲਿੱਤਾ ਸੀ ਵੀ ਇਲੈਕਸ਼ਨ ਨਾ ਤਾਂ ਇਲੈਕਸ਼ਨ ਲੜਨਾ ਹੈ ਨਾ ਕਿਸੇ ਦੀ ਹਮਾਇਤ ਕਰਨੀ ਹੈ ਇਸ ਲਈ ਸਾਧ ਸੰਗਤ ਜੀ ਅਸੀਂ ਜਿਹੜੀਆਂ ਇਹ ਖਬਰਾਂ ਆ ਰਹੀਆਂ ਐ ਵੀ ਅਸੀਂ ਕਾਂਗਰਸ ਦੀ ਮਦਦ ਕਰਦੇ ਪਏ ਆ ਇਹ ਬਿਲਕੁਲ ਗਲਤ ਹੈ ਝੂਠੀ ਖਬਰ ਹੈ ਇਹਦੇ ਵਿੱਚ ਕੋਈ ਵੀ ਸਚਾਈ ਨਹੀਂ ਹੈ ਕਿਉਂਕਿ ਮੈਂ ਹੋ ਗਿਆ ਬਾਪੂ ਜੀ ਹੋਗੇ ਤੇ ਸੁਖਵਿੰਦਰ ਹੋ ਗਿਆ ਸਤਵੰਤ ਸਿੰਘ ਦਾ ਪਰਿਵਾਰ ਅਸੀਂ ਬਿਲਕੁਲ ਇਕੱਠੇ ਆ ਸਾਡੇ ਵਿੱਚ ਕੋਈ ਐਸੀ ਲੜਾਈ ਝਗੜੇ ਵਾਲੀ ਗੱਲ ਨਹੀਂ ਹੈ ਤੇ ਅਸੀਂ ਰਲ ਕੇ ਹੀ ਫੈਸਲਾ ਲਿਆ ਸੀ ਵੀ ਅਸੀਂ ਕਿਸੇ ਦੀ ਹਮਾਇਤ ਨਹੀਂ ਕਰਨੀ ਤੇ ਨਾ ਅਸੀਂ ਇਲੈਕਸ਼ਨ ਲੜਦਾ ਹੈ ਇਸ ਲਈ ਜੋ ਵੀ ਖਬਰਾਂ ਸੋਸ਼ਲ ਮੀਡੀਆ ਤੇ ਚਲਦੀਆਂ ਪਈਆਂ ਹਮਾਇਤ ਦੀਆਂ ਜਾਂ ਹੋਰ ਵੀ ਸਾਡੀ ਆਪਸ ਦੀਆਂ ਉਹ ਬਿਲਕੁਲ ਝੂਠ ਹੈ ਉਦੇ ਵਿੱਚ ਭੋਰਾ ਵੀ ਸੱਚਾਈ ਨਹੀਂ ਹੈ ਇੱਕ ਇੱਕ ਦੋ ਨਾ ਖਬਰਾਂ ਚਲਦੀਆਂ ਪਈਆਂ ਐ ਫੇਸਬੁੱਕ ਤੇ ਨੈਟ ਤੇ ਸੋਸ਼ਲ ਮੀਡੀਆ ਤੇ ਕਿ ਅਸੀਂ ਕਾਂਗਰਸ ਦੀ ਹਮਾਇਤ ਕਰਦੇ ਪਏ ਆ ਤੇ ਸੁਖਵਿੰਦਰ ਸਾਡੀ ਬਾਪੂ ਜੀ ਦੀ ਲੜਾਈ ਹੋ ਗਈ ਹੈ ਵੀ ਆ ਡਾਡਾ ਇਹ ਐਸੀ ਕੋਈ ਗੱਲ ਨਹੀਂ ਹੈ ਅਸੀਂ ਸਾਰੇ ਇਕੱਠੇ ਆ ਸਾਡੀ ਜਿੱਥੇ ਬੰਦੀ ਨਹੀਂ ਅਸੀਂ ਫੈਸਲਾ ਲਿੱਤਾ ਸੀ ਵੀ ਇਲੈਕਸ਼ਨ ਨਾ ਤਾਂ ਇਲੈਕਸ਼ਨ ਲੜਨਾ ਹੈ ਨਾ ਕਿਸੇ ਦੀ ਹਮਾਇਤ ਕਰਨੀ ਹੈ ਇਸ ਲਈ ਸਾਧ ਸੰਗਤ ਜੀ ਅਸੀਂ ਜਿਹੜੀਆਂ ਇਹ ਖਬਰਾਂ ਆ ਰਹੀਆਂ ਪਈ ਅਸੀਂ ਕਾਂਗਰਸ ਦੀ ਮਦਦ ਕਰਦੇ ਪਏ ਆ ਇਹ ਬਿਲਕੁਲ ਗਲਤ ਹੈ ਝੂਠੀ ਖਬਰ ਹੈ ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ ਕਿਉਂਕਿ ਮੈਂ ਹੋ ਗਿਆ ਬਾਪੂ ਜੀ ਹੋਗੇ ਤੇ ਸੁਖਵਿੰਦਰ ਹੋ ਗਿਆ ਸਤਵੰਤ ਸਿੰਘ ਦਾ ਪਰਿਵਾਰ ਅਸੀਂ ਬਿਲਕੁਲ ਇਕੱਠੇ ਆ ਸਾਡੇ ਵਿੱਚ ਕੋਈ ਐਸੀ ਲੜਾਈ ਝਗੜੇ ਵਾਲੀ ਗੱਲ ਨਹੀਂ ਹੈ ਤੇ ਅਸੀਂ ਰਲ ਕੇ ਹੀ ਫੈਸਲਾ ਲਿਆ ਸੀ ਵੀ ਅਸੀਂ ਕਿਸੇ ਦੀ ਹਮਾਇਤ ਨਹੀਂ ਕਰਨੀ ਤੇ ਨਾ ਅਸੀਂ ਇਲੈਕਸ਼ਨ ਲੜਦਾ ਹੈ ਇਸ ਲਈ ਜੋ ਵੀ ਖਬਰਾਂ ਸੋਸ਼ਲ ਮੀਡੀਆ ਤੇ ਚਲਦੀਆਂ ਪਈਆਂ ਐ ਹਮਾਇਤ ਦੀਆਂ ਜਾਂ ਹੋਰ ਵੀ ਸਾਡੀ ਆਪਸ ਦੀਆਂ ਉਹ ਬਿਲਕੁਲ ਝੂਠ ਹੈ ਉਦੇ ਵਿੱਚ ਹੋਰਾ ਵੀ ਸੱਚਾਈ ਨਹੀਂ ਹੈ